ਦੇ ਦੇ ਰਿਹਾ ਜਨਗਤ ਕੇਈ ਦਸਕਾਂ ਤੋਂ ਅਧੂਰੀ ਕੰਪਲੈਕਸਟੀ ਲੋਡ ਸੀ ਕਈ ਏਰੀਆ ਦੇ ਵਿੱਚ ਹੈ ਨਹੀਂ ਸੀ ਬਿਲਡਿੰਗਾਂ ਜਾਂ ਕਿਤੇ ਦਫ਼ਤਰ ਬਹੁਤ ਦੂਰ ਸੀ ਲੋਕ ਖਜਲਖਵਾਰ ਹੁੰਦੇ ਸੀ ਦੇਖੋ ਢੜਬੇ ਨੂੰ ਸਬ ਡਿਵੀਜ਼ਨ ਦਾ ਦਰਜਾ ਕਾਫੀ ਅਰਸੇ ਪਹਿਲਾਂ ਮਿਲਿਆ ਸੀ ਬਹੁਤ ਸਾਲ ਪਹਿਲਾਂ ਮਿਲਿਆ ਸੀ ਪਰ ਲੇਕਿਨ ਦਫ਼ਤਰ ਨਾ ਹੋਣ ਦੇ ਕਾਰਨ ਐਸ ਡੀ ਐਮ ਸਾਹਿਬ ਦਾ ਦਫ਼ਤਰ ਜਿਹੜਾ ਉਹ ਮਾਰਕੀਟ ਕਮੇਟੀ ਚ ਚੱਲਦਾ ਸੀ ਸਾਡੇ ਡੀ ਐਸ ਪੀ ਦਾ ਦਫ਼ਤਰ ਉਹ ਵੀ ਮਾਰਕੀਟ ਕਮੇਟੀ ਸੁਧਰ ਚੱਲਦਾ ਸੀ ਸਾਡੇ ਸੀ ਡੀ ਪੀਓ ਸਾਹਿਬ ਦਾ ਦਫ਼ਤਰ ਉਹ ਮਰਦਖੇੜੇ ਪਿੰਡ ਚੱਲਦਾ ਸੀ ਬੀ ਡੀ ਪੀਓ ਸਾਹਿਬ ਦਾ ਦਫ਼ਤਰ ਤੂਰ ਬੰਜਾਰੇ ਪਿੰਡ ਚੱਲਦਾ ਸੀ ਕੋਈ ਯਾਨੀ ਕਿਸੇ ਪਿੰਡ ਚੱਲਦਾ ਸੀ ਕੋਈ ਕਿਸੇ ਪਿੰਡ ਚੱਲਦਾ ਸੀ ਔਰ ਲੋਕਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ ਬਹੁਤ ਜੇਕਰ ਛੋਟਾ ਮੋਟਾ ਕੋਈ ਕੰਮ ਕਰਾਉਣਾਗਾ ਵਕਫ ਵਕ ਜਿਹੜਾ ਪਿੰਡਾਂ ਜਾਣਾ ਪੈਂਦਾ ਸੀਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਬਤੌਰ ਜਦੋਂ ਮੁੱਖ ਮੰਤਰੀ ਸੌਂ ਚੁੱਕੀ ਤਾਂ ਤੁਰੰਤ ਅਸੀਂ ਇਸ ਚੀਜ਼ ਦਾ ਸਭ ਤੋਂ ਪਹਿਲਾ ਐਕਸ਼ਨ ਲਿਆ ਔਰ 1.5 ਸਾਲ ਪਹਿਲਾਂ ਇਸ ਬਿਲਡਿੰਗ ਦਾ ਨੀ ਪੱਥਰ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਰਾਕੇ ਗਿਆ ਸੀਗੇ ਅੱਜ ਜੋ ਮੁਕੰਮਲ ਹੋਈ ਆ ਲੋਕਾਂ ਨੂੰ ਸਮਰਪਿਤ ਕੀਤੀ ਗਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਆ ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਹਲਕਾ ਟਟਬਾ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਕਿ ਤੁਹਾਡੀ ਚਰਕੋਣੀ ਮੰਗਾ ਜਿਹੜੀ ਉਹ ਅੱਜ ਪੂਰੀ ਹੋਈ ਹੈ ਕਿ ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੁਣ ਇੱਕੋ ਛੱਤ ਥੱਲੇ ਜਿਹੜੇ ਨੇ ਉਹ ਸਾਰੇ ਕੰਮ ਹੋਣਗੇ ਲੋਕਾਂ ਦੇ ਜੀ ਸਾਹਿਬ ਕਿੰਨੇ ਦਾ ਪ੍ਰੋਜੈਕਟ ਸੀ ਤੇ ਕਿੰਨੇ ਟਾਈਮ ਦੇ ਵਿੱਚ ਬ ਅ ਦੇਖੋ ਲਗਭਗ 12 ਕਰੋੜ ਦੇ ਕਰੀਬ ਜਿਹੜਾ ਇਹਦਾ ਐਸਟੀਮੇਟ ਲੱਗਿਆ ਸੀਗਾ ਤੇ 10 ਕਰੋੜ 80 ਲੱਖ ਚ ਬਣ ਕੇ ਤਿਆਰ ਹੋਇਆਗਾ ਪਹਿਲੀ ਵਾਰ ਹੋਇਆਗਾ ਕਿ ਜਿੰਨੇ ਦਾ ਐਸਟੀਮੇਟ ਲੱਗਿਆ ਸੀਗਾ ਉਤੋਂ ਘੱਟ ਪੈਸਿਆਂ ਚ ਬਿਲਡਿੰਗ ਤਿਆਰ ਹੋਈ ਆ ਕਿਉਂਕਿ ਸਾਡੀ ਸਮੁੱਚੀ ਟੀਮ ਦੜਬਾ ਦੀ ਸਾਰੇ ਅਸੀਂ ਸਾਡੇ ਸਾਥੀ ਜਿਹੜੇ ਲਗੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਨੇਗੇ ਕਦੇ ਕੋਈ ਵੀ ਕਿਸੇ ਗਲਤ ਕੰਮ ਚ ਇਨਵੋਲਵ ਨਹੀਂ ਹੈਗਾ ਇਹੀ ਕਾਰਨ ਆ ਕਿ ਪੈਸੇ ਘੱਟ ਲੱਗੇ ਨੇ ਪੁਰਾਣੀਆਂ ਸਰਕਾਰਾਂ ਚ ਕੀ ਹੁੰਦਾ ਸੀਗਾ ਜੇ ਐਸਟੀਮੇਟ 10 ਕਰੋੜ ਦਾ ਲੱਗਿਆ ਤੇ ਜਦ ਤੱਕ ਬਿਲਡਿੰਗ ਬਣਦੀ ਸੀਗਾ ਐਸਟੀਮੇਟ ਵਾਧਾ ਵਾਧ 15 ਕਰੋੜ ਤੱਕ ਪਹੁੰਚ ਜਾਂਦਾ ਸੀਗਾ ਸਾਡਾ ਐਸਟੀਮੇਟ ਘਟਿਆਗਾ ਇਹ ਬਹੁਤ ਵੱਡੀ ਉਦਾਹਰਣ ਆ ਪੰਜਾਬ ਦੇ ਅੰਦਰ ਸੋ ਅਸੀਂ ਬਹੁਤ ਸਾਰੇ ਜਿੱਥੇ ਵੀ ਕਿਤੇ ਪ੍ਰੋਜੈਕਟ ਚੱਲ ਰਹੇ ਨੇ ਕਿ ਸੋ ਅਸੀਂ ਐਸਟੀਮੇਟ ਘਟਾਉਣੇ ਆਗੇ ਪਹਿਲੀਆਂ ਸਰਕਾਰਾਂ ਚ ਐਸਟੀਮੇਟ ਵੱਧੇ ਹੁੰਦੇ ਸੀਗੇ ਸੋ ਇੱਥੋਂ پتہ ਲੱਗਦਾ ਕਿ ਪੰਜਾਬ ਦੇ ਅੰਦਰ ਕਿ ਗਮਾਨਦਾਰ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਝੀ ਦੀ ਗਵਾਈ ਚ ਕੰਮ ਕਰ ਰਹੀ ਹੈ ਸਟੇਡੀਅਮ ਵੀ ਵੱਢ ਰਹੇ ਜਿਹੜੇ ਲਸਣ ਚੜੇ ਜਿਹੜੇ ਅਰਜੀ ਨਿਵੇਸ਼ ਨੇ ਜਾਂ ਸੀਕਾ ਨਿਵੇਸ਼ ਨੇ ਸਰ ਉਸੇ ਜਗ੍ਹਾ ਤੇ ਰਹਿਣਗੇ ਜਿਉ ਉਹ ਵੀ ਇੱਥੇ ਸਿਫਟ ਕੀ ਆ ਦੇਖੋ ਅਸੀਂ ਸਾਰੇ ਉਹਨਾਂ ਅਰਜੀ ਨਿਵੇਸ਼ਾਂ ਇਸ ਬਿਲਡਿੰਗ ਦਾ ਸਭ ਨੂੰ ਸਹੂਲਤ ਦੇਣੀ ਹੈ ਜਦੋਂ ਲੋਕਾਂ ਲੋਕਾਂ ਲਈ ਦੇ ਬਣੇ ਨੇਗੇ ਸੋ ਬਿਲਕੁਲ ਉਹਨਾਂ ਨਾਲ ਮੀਟਿੰਗ ਕਰਕੇ ਇਸ ਮਸਲੇ ਨੂੰ ਜਿਹੜਾ ਹੈਗਾ ਅਸੀਂ ਇਹਦਾ ਵੀ ਜਲਦੀ ਹੱਲ ਕਰਾਂਗੇ ਉਹਨਾਂ ਨੂੰ ਵੀ ਬਿਲਡਿੰਗ ਜਿਹੜੀ ਹੈ ਮਹੱਈਆ ਕਰਵਾਵਾਂਗੇ ਸ਼ਿਮਾ ਸਾਹਿਬ ਸਟੇਡੀਅਮ ਦੀ ਗੱਲ ਕੀਤੀ ਗਈ ਹੈ ਬਿਲਕੁਲ ਬੜੀ ਜਲਦੀ ਜਿਹੜਾ ਇੰਡੋਰ ਸਟੇਡੀਅਮ ਦਾ ਨੀ ਪੱਥਰ ਲਈ ਰੱਖਣ ਦੇ ਲਈ ਬਿਹਾਰਜੀ ਮਾਨ ਸਾਹਿਬ ਨੂੰ ਸਟੇਜ ਤੋਂ ਰਿਕਵੈਸਟ ਕੀਤੀ ਆ ਕਿ ਇੱਕ ਕੰਪਲੈਕਸ ਦਾ ਨੀ ਪੱਥਰ ਰੱਖ ਕੇ ਜਾਓ ਜਿੱਥੇ ਸਾਡੇ ਬੱਚੇ ਜਿਹੜੇ ਨੇਗੇ ਉਹ ਖੇਡ ਕੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੱਕ ਕੇ ਖੇਡਾਂ ਖੇਡਣਗੇ ਔਰ ਪੰਜਾਬ ਦਾ ਨਾਮ ਹਲਕੇ ਦ੍ਰਿਵੇ ਦਾ ਨਾਮ ਚਮਕਾਉਣਗੇ ਕਿਉਂਕਿ ਇੰਡੋਰ ਸਟੇਡੀਅਮ ਦੀ ਬਹੁਤ ਵੱਡੀ ਘਾਟ ਸੀਗੀ ਪੁਰਾਣੀਆਂ ਸਰਕਾਰਾਂ ਨੇ ਕਈ ਵਾਰ ਕਿਹਾ ਪਰ ਲੇਕਿਨ ਦੜਬੇ ਵਿੱਚ ਇੰਡੋਰ ਸਟੇਡੀਅਮ ਨਹੀਂ ਬਣਿਆ ਸੀ ਪਹਿਲੀ ਵਾਰ ਆ ਕਿ ਦੜਬੇ ਸ਼ਹਿਰ ਦੇ ਅੰਦਰ ਇੰਡੋਰ ਸਟੇਡੀਅਮ ਬਣਨ ਜਾ ਰਿਹਾ ਜਾ ਕੇ ਵੱਡੇ ਵੱਡੇ ਸ਼ਹਿਰਾਂ ਚ ਹੁੰਦਾ ਸੀਗਾ ਹੁਣ ਸਾਡੇ ਛੋਟੇ ਸ਼ਹਿਰ ਚ ਬਣਨ ਜਾ ਰਿਹਾ ਔਰ ਦੜਬਾ ਮੈਂ ਸਮਝਦਾ ਆਉਣ ਵਾਲੇ ਸਮੇਂ ਤੇ ਬਲੰਦੀਆਂ ਤੇ ਹੋਊਗਾ ਜਿਨ੍ਹਾਂ ਨੇ ਸਰ ਇਹ ਬਣਾਇਆ ਜੀ ਕੰਪਲੈਕਸ ਕਿਸ ਤਰ੍ਹਾਂ ਦੀ ਕੰਪਨੀ